ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਫਲੌਦੀ। ਅਸੀਂ ਅੱਜ ਪਹੁੰਚੇ ਹਾਂ ਪਿੰਡ ਮਾਜਰੇ, ਜਿੱਥੇ ਭਾਈ ਕੁਲਵੰਤ ਸਿੰਘ ਖਾਲਸਾ, ਜਿਨ੍ਹਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ। ਗੁਰਸਿੱਖ ਪਰਿਵਾਰ ਹੈ, ਸਾਰੇ ਬੱਚਿਆਂ ਦਾ ਅੰਮ੍ਰਿਤ ਛਕਿਆ ਹੋਇਆ, ਪਰਿਵਾਰ ਦਾ ਵੀ ਸਾਰੇ ਦਾ ਅੰਮ੍ਰਿਤ ਛਕਿਆ ਹੋਇਆ। ਔਰ ਅੱਜ ਸਾਨੂੰ ਬੜਾ ਇੱਕ ਦੁੱਖ ਵੀ ਲੱਗਿਆ ਕਿ ਜਦੋਂ ਅਸੀਂ ਇਹਨਾਂ ਦਾ ਆ ਕੇ ਮਕਾਨ ਦੇਖਿਆ, ਬੜਾ ਖਸਤਾ ਹਾਲਤ ਸੀਗਾ। ਔਰ ਜਦੋਂ ਵੀਡੀਓ ਅਸੀਂ ਵਾਇਰਲ ਹੁੰਦੀ ਹੈ, ਉਹ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਉਹ ਵੀ ਸਾਡੇ ਨਾਲ ਨੇ, ਉਹਨਾਂ ਨੇ ਵੀ ਆਪਾਂ ਗੱਲਬਾਤ ਕਰਾਂਗੇ ਵੀ ਕੀ ਕਾਰਨ ਬਣੇ ਨੇ ਵੀ ਅੱਜ ਜਿਹੜੀ ਤੁਹਾਨੂੰ ਵੀਡੀਓ ਵਾਇਰਲ ਕਰਨੀ ਪਈ। ਕਿਉਂਕਿ ਕਈ ਲੋਕਾਂ ਦਾ ਇੱਕ ਤਰਕ ਹੋ ਜਾਂਦਾ ਵੀ ਕਈ ਲੋਕ ਵੀ ਆਪਣੀ ਸ਼- ਅ, ਚਮਕਣ ਵਾਸਤੇ ਵੀਡੀਓ ਵਾਇਰਲ ਕਰ ਦਿੰਦੇ ਨੇ, ਫੋਟੋਆਂ ਪਾ ਦਿੰਦੇ ਨੇ ਵੀ ਇਹ ਕੰਮ ਆਹ ਕਰਨ ਲੱਗੇ ਨਾ ਕਰਨ। ਪਰ ਜਿਹੜਾ ਅੱਜ ਅਸੀਂ ਇੱਕ ਮੈਂ ਕਹਿੰਦਾ ਵੀ ਯੁੱਗ ਬਦਲਣ ਵਾਲੀ ਹੈ ਸਾਡੇ ਵਾਸਤੇ, ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਇੱਕ ਚੰਗੇ ਪਾਸੇ ਨੂੰ ਲੱਗੀ ਹੋਈ ਹੈ, ਵੀ ਜਿਨ੍ਹਾਂ ਨੇ ਇੱਕ ਅੱਜ ਨਵਾਂ ਮੁਕਾਮ ਸ਼ੁਰੂ ਕਰਿਆ ਹੈ ਮਕਾਨ ਬਣਾਉਣ ਦਾ, ਭਾਈ ਖਾਲਸਾ ਜੀ ਦਾ, ਕੁਲਵੰਤ ਸਿੰਘ ਜੀ ਦਾ, ਉਹ ਸਾਡੇ ਨਾਲ ਕਸ਼ਮੀਰ ਸਿੰਘ ਜੀ ਹਾਜ਼ਰ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅ, ਮੈਂ ਅਸੀਂ ਦੇਖਿਆ ਸੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਇੱਕ ਪਰਿਵਾਰ ਹੈ ਗੁਰਸਿੱਖ ਵੀ ਅੱਜ ਉਹਨਾਂ ਦਾ ਮਕਾਨ ਸ਼ੁਰੂ ਕਰਿਆ, ਕੀ ਕਾਰਨ ਦੇਖੇ, ਕੀ ਬਣਿਆ ਤੁਹਾਨੂੰ?
ਕਾਰਨ ਬਾਬਾ ਜੀ ਆਏ ਆ, ਸਾਡੇ ਨਾਲ ਪਿਛਲੇ ਇਹ ਇੱਕ ਸਾਲ ਤੋਂ ਸੇਵਾ ਕਰਦੇ ਆ ਰਹੇ ਨੇ ਹਰ ਮੈਦਾਨ ਫਤਿਹ ਸੇਵਾ ਦਲ ਦੇ ਵਿੱਚ, ਪਰ ਕਦੇ ਅਸੀਂ ਇਹਦੇ ਘਰ ਨਹੀਂ ਸੀ ਆਏ, ਕਦੇ ਇਹਨੇ ਜ਼ਿਕਰ ਨਹੀਂ ਸੀ ਕੀਤਾ ਕਿ ਮੇਰੇ ਹਾਲਾਤ ਇਦਾਂ ਦੇ ਨੇ। ਉਹ ਤਾਂ ਕਿਸੇ ਸੱਜਣ ਵੱਲੋਂ ਮੈਨੂੰ ਪਤਾ ਲੱਗਿਆ ਵੀ ਉਹਦੇ ਘਰ ਦੇ ਹਾਲਾਤ ਵਧੀਆ ਨਹੀਂ ਹੈਗੇ, ਵੀ ਸੇਵਾ ਕਰਦਾ ਰਹਿੰਦਾ, ਉਹਨੂੰ ਕਿਹਾ ਵੀ ਕੰਮ ਕਰਿਆ ਕਰੇ। ਤੇ ਮੈਂ ਆਪ ਮੌਕਾ ਇੱਕ ਵਾਰੀ ਚੈੱਕ ਕੀਤਾ ਤੇ ਜਿੱਦਣ ਬਰਸਾਤ ਬਹੁਤ ਜ਼ਿਆਦਾ ਪੈ ਰਹੀ ਸੀਗੀ, ਮੈਨੂੰ ਲੱਗਿਆ ਵੀ ਸ਼ਾਇਦ ਅੱਜ ਇਹ ਦਿਨ ਠੀਕ ਹੈ ਦੇਖਣ ਦੇ ਲਈ ਵੀ ਕਿੱਦਾਂ ਦੇ ਹਾਲਾਤ ਨੇ, ਲੇਕਿਨ ਹਾਲਾਤ ਮੇਰੀ ਸੋਚ ਤੋਂ ਕਈ ਜ਼ਿਆਦਾ ਕਿਤੇ ਵੱਧ, ਯਾਨੀ ਕਿ ਸੋਚਣ ਤੇ ਮਜਬੂਰ ਕਰਨ ਵਾਲੇ ਸਨ। ਇੱਥੇ ਇਹਨਾਂ ਨੇ ਬੱਲੀ ਲਾਈ ਹੋਈ ਸੀਗੀ, ਕੋਈ ਛੱਤ ਡਿੱਗਣ ਵਾਲੀ ਸੀਗੀ, ਬੱਲੀ ਲਾ ਕੇ ਇਹਨਾਂ ਦੇ ਬੈੱਡਾਂ 'ਚ ਪਾਣੀ ਵੜ ਗਿਆ ਸੀਗਾ। ਤੇ ਇਹਨਾਂ ਨੇ ਸਾਰੀ ਜਿਹੜੀ ਰਾਤ ਹੈ ਉਹ ਤੜਕੇ ਚਾਰ ਵਜੇ ਤੋਂ ਉੱਠ ਗਏ ਸੀਗੇ, ਉਸ ਤੋਂ ਬਾਅਦ ਸੁੱਤੇ ਨਹੀਂ ਕਿਉਂਕਿ ਬਰਸਾਤ ਬਹੁਤ ਜ਼ੋਰ ਨਾਲ ਪਈ ਸੀ।
ਹੂੰ
ਫਿਰ ਮਨ ਦੇ ਵਿੱਚ ਜਦੋਂ ਸਵੇਰੇ ਮੈਂ ਆਇਆ, ਫਿਰ ਸੋਚਿਆ ਵੀ ਇਹੀ ਖਬਰ ਆਣੀ ਸੀਗੀ ਬਾਅਦ ਚ ਵੀ ਇੱਕ ਗੁਰਸਿੱਖ ਪਰਿਵਾਰ ਆ, ਉਹ ਥੱਲੇ ਦਬ ਕੇ ਮਹਾਰਾਜ ਨਾ ਬੋਲ ਬੁਲਾਵੇ ਇਹੋ ਜਿਹੇ ਵੀ ਐਂ ਹੋ ਗਿਆ। ਪਰ ਉਹ ਜਿਹਾ ਹੋਣ ਤੋਂ ਪਹਿਲਾਂ ਫਿਰ ਵੀ ਤਾਂ ਅਸੀਂ ਬਾਅਦ ਵਿੱਚ ਆ ਕੇ ਸਾਰੀਆਂ ਸੰਸਥਾਵਾਂ ਰਲ ਜਾਂਦੀਆਂ ਆ ਵੀ ਆਓ ਜੀ ਆਪਾਂ ਹੁਣ ਦਾ ਘਰ ਬਣਾਉਣਾ ਆ, ਉਸ ਤੋਂ ਪਹਿਲਾਂ ਹੀ ਨੁਕਸਾਨ ਹੋਣ ਤੋਂ ਪਹਿਲਾਂ ਹੀ ਜੇ ਰੋਕ ਲਿਆ ਜਾਵੇ।
ਹਾਂ,
ਤੇ ਬਸ ਮੈਂ ਬਾਬਾ ਜੀ ਨੂੰ ਬੇਨਤੀ ਲਾਈ, ਮੈਂ ਬਾਬਾ ਜੀ ਹੁਣ ਤੁਸੀਂ ਨਾ ਬੋਲਿਓ ਵੀ ਤੁਸੀਂ ਹੁਣ ਤੱਕ ਬੋਲੇ ਨਹੀਂ ਹੈਗੇ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀਗਾ ਵੀ ਜੇ ਤੈਨੂੰ ਕੋਈ ਦੁੱਖ ਹੈ ਤਾਂ ਤੂੰ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ ਰੌਲਾ ਪਾ, ਕੋਈ ਨਾ ਕੋਈ ਗੁਰੂ ਦਾ ਸਿੰਘ ਤੇ ਕੋਈ ਨਾ ਕੋਈ ਤੇਰੀ ਆ ਕੇ ਮਦਦ ਕਰੇਗਾ। ਬਸ ਉਹ ਸਿਧਾਂਤ ਨੂੰ ਲੈਂਦੇ ਹੋਏ ਮੈਂ ਬਾਬਾ ਜੀ ਤੋਂ ਆਗਿਆ ਮੰਗੀ, ਵੀਡੀਓ ਬਣਾਈ, ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਤੇ ਸੋਸ਼ਲ ਮੀਡੀਆ ਨੇ ਆਪਣਾ ਕੰਮ ਕਰਤਾ। ਪਰ ਹੁਣ
ਕਿੰਨਾ ਕੁ ਕਿੰਨਾ ਕੁ ਅ, ਜਿਵੇਂ ਤੁਸੀਂ ਮੀਡੀਆ ਦੇ ਉੱਪਰ ਵੀਡੀਓ ਪਾਈ ਆ, ਕਿੰਨਾ ਕੁ ਸਹਿਯੋਗ ਮਿਲਿਆ ਸੰਗਤ ਦਾ, ਜਥੇਬੰਦੀਆਂ ਦਾ ਕਿਹੋ ਜਿਹਾ ਸਹਿਯੋਗ?
ਸਹਿਯੋਗ ਬਹੁਤ ਵਧੀਆ ਸਹਿਯੋਗ ਮਿਲਿਆ ਬਾਬਾ ਜੀ, ਕਿਉਂਕਿ ਮੈਂ ਬਾਬਾ ਜੀ ਦਾ ਨਾਲ ਨੰਬਰ ਪਾਤਾ ਸੀ। ਬਾਬਾ ਜੀ ਨੂੰ ਫੋਨ ਆਉਣ ਲੱਗ ਗਏ ਖਾਲਸਾ ਏਡ ਵੱਲੋਂ, ਅਖੰਡ ਕੀਰਤਨੀਆਂ ਵੱਲੋਂ, ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ, ਹਰ ਮੈਦਾਨ ਫਤਿਹ ਹੋ ਗਿਆ, ਇੱਕ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਹੈ, ਤੇ ਹੋਰ ਵੀ ਕਈ ਜਥੇਬੰਦੀਆਂ ਨੇ ਬਾਬਾ ਜੀ ਦੇ ਨਾਲ ਸੰਪਰਕ ਕਰਿਆ। ਤੇ ਫਿਰ ਇਹਨਾਂ ਨੂੰ ਜਲਦੀ ਹੁਕਮ ਲਾਏ ਕਿ ਤੁਸੀਂ ਅਬ ਇੰਨੇ ਦਿਨਾਂ ਵਿੱਚ ਵੀ ਤੁਸੀਂ ਭੰਨ ਤੋੜ ਸ਼ੁਰੂ ਕਰ ਦਿਓ।
ਵੀ ਬਾਅਦ ਵਿੱਚ ਇੱਕ ਜੋ ਵੀ ਰਸਦ ਆ ਰਹੀ ਹੈ ਹੌਲੀ ਹੌਲੀ, ਕੋਈ ਦੋ ਥੈਲੇ, ਕੋਈ ਚਾਰ ਥੈਲੇ, ਕੋਈ ਇੱਦਾਂ ਸੇਵਾ ਆਉਣੀ ਸ਼ੁਰੂ ਹੋ ਚੁੱਕੀ ਹੈ। ਪਰ ਕਨਸੈਪਟ ਬਹੁਤ ਵੱਡਾ ਆ। ਇਹਦੇ ਵਿੱਚ ਅੱਠ ਕੁਆਂਟਲ ਸਰੀਆ ਲੱਗਣਾ ਹੈ ਜੀ, ਜਿਹੜਾ ਕਿ ਤਿੰਨ ਸੂਤ ਦਾ ਹੋਏਗਾ। ਅਗਰ ਕੋਈ ਵੀਰਾ ਸਰੀਏ ਦੀ ਸੇਵਾ ਕਰਨੀ ਜਾਣਦਾ ਆ, ਇੱਕ ਕੁਆਂਟਲ, ਦੋ ਕੁਆਂਟਲ, ਤਾਂ ਜ਼ਰੂਰ ਸਰੀਏ ਦੀ ਸੇਵਾ ਕਰ ਸਕਦਾ। ਅੱਠ ਕੁਆਂਟਲ ਟੋਟਲ ਸਰੀਆ ਲੱਗਣਾ ਜੀ, ਥੱਲਿਓਂ ਲੈ ਕੇ ਉੱਪਰ ਲੈਂਟਰ ਤੱਕ। ਤੇ ਉਹਦੇ 'ਚ ਦੋ ਸੌ ਬੈਗ ਆਪਣੇ ਸੀਮੈਂਟ ਦੇ ਲੱਗਣੇ ਨੇ ਜੀ, ਜਿਹੜਾ ਕਿ ਅਸੀਂ ਸਾਰਾ ਠੇਕੇਦਾਰ ਤੋਂ ਐਸਟੀਮੇਟ ਲੈ ਲਿਆ ਗਿਆ ਆ। ਤੇ ਅੱਠ ਸੌ ਤੇ ਹਜ਼ਾਰ ਦੇ ਵਿੱਚ ਵਿੱਚ ਰੇਤਾ ਲੱਗਣਾ ਹੈ ਜੀ। ਤੇ ਉਸ ਤੋਂ ਬਾਅਦ ਵਿੱਚ ਬਜਰੀ ਹੈ ਜਿਹੜੀ ਤਿੰਨ ਸੌ ਤੇ ਚਾਰ ਸੌ ਫੁੱਟ ਦੇ ਵਿੱਚ ਵਿੱਚ ਲੱਗਣੀ ਹੈ। ਇਹ ਅਸੀਂ ਇੱਕ ਬਜਟ ਲਈ ਬੈਠੇ ਆ ਵੀ ਜਿਹੜਾ ਜਿਹੜਾ ਮੇਰਾ ਵੀਰ ਭਰਾ ਜਿੱਦਾਂ ਦੀ ਵੀ ਸੇਵਾ ਜਿਹੜੀ ਕਿ ਲੈਣਾ ਚਾਹੁੰਦਾ ਆ, ਉਹ ਇਹ ਸੇਵਾ ਲੈ ਸਕਦਾ ਆ।
ਪਰ ਕੋਲ ਮੇਰੇ ਹਿਸਾਬ ਨਾਲ ਵੀ ਅੱਠ ਦਸ ਲੱਖ ਦਾ ਖਰਚਾ ਤਾਂ ਹੈਗਾ ਜਿਹੜੇ ਹਿਸਾਬ ਨਾਲ ਆਪਾਂ।
ਅਸੀਂ ਜਿਹੜਾ ਸੱਚੀ ਗੱਲ ਦੱਸੀਏ ਤੁਹਾਨੂੰ, ਅਸੀਂ ਅਸਲੀ ਬਜਟ ਜੋ ਖਿੱਚ ਕੇ ਲਾਇਆ ਆ, ਉਹ ਸਿਰਫ ਚਾਰ ਲੱਖ ਰੁਪਏ ਦਾ ਬਜਟ ਹੈ ਜੀ। ਉਹਦੀ ਵਜ੍ਹਾ ਦੱਸ ਦਿੰਦੇ ਆ, ਕਿਉਂਕਿ ਬਾਬਾ ਜੀ ਦੀ ਇੱਟ ਇਹੀ ਕੰਮ ਆ ਜਾਣੀ ਹੈ ਕੁਛ ਕੁ। ਇਹਦੇ ਵਿੱਚ ਸਿਰਫ ਚਾਰ ਚਾਰ ਫੁੱਟ ਦੀ ਕੰਧ ਹੈ ਜੋ ਕਿ ਇਹਦੇ ਬਰਾਬਰ ਲੈ ਕੇ ਜਾਣੀ ਹੈ ਤੇ ਭਰਤ ਪੈ ਜਾਣਾ ਆ ਤੇ ਉਹੀ ਕੰਧਾਂ ਲੈ ਕੇ ਜਾਣੀ ਹੈ। ਇੱਟ ਹੈ ਜਿਹੜੀ ਉਹ ਹਜ਼ਾਰ ਕੁ ਇੱਟ ਸਿਰਫ ਲੱਗ ਰਹੀ ਹੈ। ਜੇ ਕੋਈ ਮੇਰਾ ਵੀਰ ਪੰਜ ਸੌ, ਹਜ਼ਾਰ ਜਾਂ ਕਿੰਨੀ ਵੀ ਇੱਟ ਦੇਣੀ ਕਿ ਦੇ ਸਕਦਾ ਆ, ਉਹ ਦੇ ਸਕਦਾ ਆ।
ਨਹੀਂ, ਜੇ ਅੱਜ ਦੇਖਿਆ ਜਾਵੇ ਵੀ ਆਪਾਂ ਨੇ ਦੇਖਿਆ ਵੀ ਗੁਰਦੁਆਰਾ ਸਾਹਿਬ ਬਹੁਤ ਵਧੀਆ ਸੋਹਣੇ ਬਣ ਗਏ ਹਨਾ, ਵੀ ਹਰ ਤਰ੍ਹਾਂ ਦਾ ਜਿਹਦੇ ਕੋਲ ਪੈਸਾ ਆਪਣਾ ਘਰ ਬਣਾ ਲੈਂਦਾ, ਪਰ ਗਰੀਬਾਂ ਵੱਲ ਕੋਈ ਨਹੀਂ ਤੁਰਦਾ।
ਹੂੰ ਹੂੰ ਇਹ ਸਾਡੀ ਤਰਾਸਦੀ ਹੈ ਜੀ। ਇਹ ਸਾਡੀ ਤਰਾਸਦੀ ਕੀ ਹੈ? ਕਿਉਂਕਿ ਅਸੀਂ ਉੱਥੇ ਦਿਖਾਵਾ ਕਰਨਾ ਜਾਣਦੇ ਹਾਂ ਜਿੱਥੇ ਸਾਨੂੰ ਸਾਰੇ ਲੋਕ ਦੇਖਦੇ ਹੋਣ ਵੀ ਵਾਹ ਜੀ ਵਾਹ, ਬਹੁਤ ਇਹ ਸੇਵਾ ਕਰਦਾ, ਬਹੁਤ ਇਦਾਂ ਕਰਦਾ ਆ। ਲੇਕਿਨ ਸੱਚਾਈ ਇਹ ਹੈ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਗੋਲਕ ਗੁਰਦੁਆਰਿਆਂ ਦੇ ਅੱਗੇ ਤਾਂ ਲਗਾਈ ਗਈ ਸੀ ਵੀ ਕੋਈ ਲੋੜਵੰਦ ਬੰਦਾ ਜੇ ਕੋਈ ਹੈਗਾ ਆ, ਗੁਰੂ ਦਾ ਪਿਆਰਾ ਹੈਗਾ ਆ, ਵੀ ਉਹ ਦੇਖੋ ਅੱਜ ਪਤਾ ਹੀ ਹੈ ਤੁਹਾਨੂੰ ਕੁਝ ਕੁ ਪੈਸੇ ਲੋਕ ਧਰਮ ਬਦਲਦੇ ਨੇ, ਲੇਕਿਨ ਇਹ ਪੰਜ ਸਿੰਘ ਘਰ ਬੈਠੇ ਨੇ ਬੱਚੇ ਪਾ ਕੇ, ਇਹ ਪਾ ਕੇ। ਲੇਕਿਨ ਇਹਨਾਂ ਨੇ ਇਹਨਾਂ ਨੂੰ ਵੀ ਬੜੀਆਂ ਆਫਰਾਂ ਆਈਆਂ ਨੇ, ਦੱਸਿਆ ਇਹਨਾਂ ਨੇ ਮੈਨੂੰ ਵੀ ਸਾਨੂੰ ਵੀ ਕਿਹਾ ਵੀ ਆ ਜਾਓ, ਛੱਡ ਦਿਓ, ਐਂ ਕਰ ਦਿੰਨੇ ਆ, ਪਰ ਇਹ ਸਿੱਧਕ ਵਾਲੇ ਸੀਗੇ, ਇਹਨਾਂ ਨੇ ਕਿਸੇ ਕੋਲ ਆਪਣੀ ਗੁਹਾਰ ਨਹੀਂ ਲਗਾਈ। ਚਲੋ ਫਿਰ ਵੀ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੋਈ ਹੈ ਤੇ ਸਾਰਿਆਂ ਨੇ ਆਪਣਾ ਪਿਆਰ ਬਖਸ਼ਿਆ ਆ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਤੁਸੀਂ ਆਪਣਾ ਜਿਹੜਾ ਨੇਕ ਦਸਵੰਧ ਹੈ ਇੱਕ ਅਜਿਹੀ ਜਗ੍ਹਾ ਤੇ ਲਗਾਓ ਤਾਂ ਜੋ ਇੱਕ ਤੁਹਾਨੂੰ ਅਜਿਹੀਆਂ ਦੁਆਵਾਂ ਮਿਲਣ, ਕਿਉਂਕਿ ਇਹ ਗੁਰਸਿੱਖ ਪਰਿਵਾਰ ਹੈ ਤੇ ਤੁਹਾਨੂੰ ਗੁਰੂ ਸਾਹਿਬ ਦੀਆਂ ਪੂਰੀਆਂ ਬਖਸ਼ਿਸ਼ਾਂ, ਕਿਰਪਾ ਸਭ ਕੁਝ ਮਿਲੇਗਾ।
ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਕਈ ਜਥੇਬੰਦੀਆਂ ਸਮਾਜ ਸੇਵੀ ਉੱਠਦੀਆਂ ਨੇ ਔਰ ਉਹ ਦਬ ਜਾਂਦੀਆਂ ਨੇ। ਉਹਦਾ ਵੱਡਾ ਕਾਰਨ ਇਹ ਹੈ ਕਿ ਜਦੋਂ ਕੋਈ ਸੇਵਾ ਸਮਾਜ ਸੇਵਾ ਕਰਨਾ ਚਾਹੁੰਦਾ ਤਾਂ ਉਹਦੇ ਤੇ ਐਲੀਗੇਸ਼ਨ ਲੱਗਣ ਲੱਗ ਜਾਂਦੇ ਨੇ ਜੀ, ਵੀ ਇਹ ਪੈਸੇ ਇਕੱਠੇ ਕਰਕੇ ਖਾ ਗਏ ਜੀ, ਇਹ ਲੋਕਾਂ ਦਾ ਪੈਸਾ ਕਰਕੇ ਖਾ ਕੇ ਇਕੱਠਾ ਕਰਕੇ। ਇਹਦੇ ਉੱਪਰ ਬੜਾ ਕਾਫੀ ਮੈਂ ਜਥੇਬੰਦੀ ਜਿਹੜੇ ਵੱਡੇ ਵੱਡੇ, ਮੈਂ ਇੱਕ ਦਿਨ ਜਿਹੜੇ ਕਵਾਤਰਾ ਜੀ ਨੇ ਮੈਂ ਲੱਗਦੀ ਆ ਸਮਾਜ ਸੇਵੀ ਜਥੇਬੰਦੀ ਚਲਾਉਂਦੇ, ਉਹ ਮੈਂ ਉਹਦੀ ਇੰਟਰਵਿਊ ਦੇਖ ਰਿਹਾ ਸੀ, ਉਹ ਵੀ ਇਹ ਚੀਜ਼ ਦੇ ਉੱਪਰ ਜਕੜਿਆ ਹੋਇਆ ਵੀ ਲੋਕਾਂ ਨੇ ਵੀ ਉਹ ਮੋਟਰਸਾਈਕਲ ਹੀ ਫਿਰਦਾ, ਗੱਡੀਆਂ ਲੈਂਦੇ ਹਨ।
ਬਿਲਕੁਲ, ਇਹਦੇ ਲਈ ਇਹਦੇ
ਬਈ ਇਹ ਸਮਾਜ ਇੱਕ ਆਪਾਂ ਇਹਨੂੰ ਸੰਦੇਸ਼ ਦਈਏ ਵੀ ਆਪਾਂ ਜੇਕਰ ਸਾਡੀ ਕੋਈ ਵੀਡੀਓ ਪੈਂਦੇ ਆ ਜਾਂ ਵੀਡੀਓ ਦਿਖਦਾ ਜਾਂ ਸਾਡੀ ਸ਼ਕਲ ਦਿਖਦੀ ਹੈ ਤਾਂ ਇੱਕ ਚੰਗੇ ਕਾਰਜ ਵਾਸਤੇ ਦਿਖਦੀ ਹੈ।
ਸੰਦੇਸ਼ ਬਿਲਕੁਲ
ਇਹਦੇ ਉੱਪਰ ਕਿਸੇ ਨੂੰ ਡੀਮੋਟ ਨਹੀਂ ਹੋਣਾ ਚਾਹੀਦਾ।
ਨੀਵਾਂ ਨਹੀਂ ਨਿਕ- ਦਿ- ਦਿਖਣਾ ਚਾਹੀਦਾ ਵੀ ਮੇਰੀ ਅ, ਲੋਕਾਂ ਨੂੰ ਲੋਕਾਂ ਦਾ ਕੰਮ ਹੁੰਦਾ ਕੰਮ ਰੋਕਣਾ, ਪਰ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਮਾਜ ਸੇਵਾ ਜਿਹੜੀ ਸ਼ੁਰੂ ਕੀਤੀ ਹੈ ਭਾਈ ਕਸ਼ਮੀਰ ਸਿੰਘ ਨੇ, ਮੈਂ ਇਹਨਾਂ ਦਾ ਧੰਨਵਾਦ ਵੀ ਕਰਾਂਗਾ। ਉਹਦੇ ਬਾਰੇ ਦੱਸੋ ਵੀ ਕੀ ਕਾਰਨ ਕੀ ਨੇ ਵੀ ਜਿਹੜਾ ਲੋਕਾਂ ਇੱਕ ਦੂਜੇ ਨਾਲ ਜਲਸੀ ਕਰਦੇ।
ਮੈਂ ਸਾਰਿਆਂ ਨੂੰ ਕਹੂੰਗਾ ਵੀ ਅਕਲ ਕੀਜੈ ਦਾਨ, ਦਾਨ ਹਮੇਸ਼ਾ ਅਕਲ ਨਾਲ ਹੁੰਦਾ ਆ। ਤੁਸੀਂ ਸਾਡੇ ਚਿਹਰੇ ਦੇਖ ਕੇ ਸਾਡੇ ਕਿਸੇ ਵੀ ਉਹਦੇ 'ਚ ਪੈਸਾ ਜਾਂ ਸਾਨੂੰ ਨਹੀਂ ਮਿਲਣਾ। ਤੁਸੀਂ ਡਾਇਰੈਕਟ ਕੁਲਵੰਤ ਸਿੰਘ ਖਾਲਸਾ ਗੁਰਦੁਆਰਾ ਸਾਹਿਬ ਜੀ ਦੇ ਘਰ ਦੇ ਕੋਲ ਬਿਲਕੁਲ ਇਹਨਾਂ ਦਾ ਘਰ ਹੈ, ਆਟੋ ਚਲਾਉਂਦੇ ਨੇ, ਬਹੁਤ ਖਸਤਾ ਹਾਲਤ ਵਿੱਚ ਘਰ ਹੈ। ਆਪ ਆਓ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਖੰਨੇ 'ਚੋਂ, ਸਿਰਫ ਤਿੰਨ ਚਾਰ ਪੰਜ ਕਿਲੋਮੀਟਰ ਦੇ ਲਗਭਗ ਹੋਏਗਾ ਵਿੱਚ ਵਿੱਚ। ਤੁਸੀਂ ਆਪ ਆ ਕੇ ਆਪਣੇ ਹੱਥੀਂ ਥੈਲੇ ਦੇ ਕੇ ਜਾਓ, ਮਾਇਆ ਨਾ ਦੇ ਕੇ ਜਾਓ, ਕਿਸੇ ਨੂੰ ਨਾ ਫੜਾਓ, ਖਾਲਸਾ ਜੀ ਨੂੰ ਨਾ ਫੜਾਓ, ਸਿਰਫ ਸਮਾਨ ਦੇ ਜਾਓ। ਖਾਲਸਾ ਜੀ ਨੂੰ ਸਗੋਂ ਇਹ ਪੁੱਛ ਲਓ ਵੀ ਜਿਹੜਾ ਠੇਕੇਦਾਰ ਲੱਗਿਆ ਹੋਇਆ ਹੈ ਬਈ ਉਹਦੀ ਕਿੰਨੀ ਦਿਹਾੜੀ।
ਨਹੀਂ, ਮਾਇਆ ਵੀ ਜ਼ਰੂਰਤ ਹੈ, ਮਾਇਆ ਵੀ ਜ਼ਰੂਰਤ ਹੈ, ਕਿਉਂਕਿ ਠੇਕੇਦਾਰ ਨੂੰ ਦੇਣੀ ਹੈ, ਮਿਸਤਰੀ ਨੂੰ ਦੇਣੀ ਹੈ।
ਪਰ ਗੱਲ ਤਾਂ ਇਹ ਆ ਗਈ ਨਾ ਜੀ ਵੀ ਆਪਾਂ ਕਿਤੇ ਕੋਈ ਜ਼ਰੂਰਤ ਹੈ, ਪਰ ਲੋੜਵੰਦ ਨੂੰ ਦੇ ਕੇ ਜਾਣਾ ਉਹਨਾਂ ਦੇ ਹੱਥ 'ਚ।
ਨਹੀਂ, ਮਾਇਆ ਜ਼ਰੂਰਤ ਹੈ, ਮੈਂ ਉਹੀ ਗੱਲ ਕਹਿ ਰਿਹਾ ਜਿਹੜੇ ਲੋਕਾਂ ਦੀ ਸੋਚ ਹੈ ਕਿ ਨਾ ਉਹ ਦ- ਮੈਂ ਇਹੀ ਵੀਡੀਓ ਰਾਹੀਂ ਮੈਂ ਵੀ ਬੇਨਤੀ ਕਰਦਾ ਵੀ ਜਿਹੜੇ ਲੋਕਾਂ ਨੂੰ ਇੱਕ ਤਰਕ ਹੁੰਦਾ ਵੀ ਇਹ ਵੀਡੀਓ ਪਾਉਂਦੇ ਨੇ ਆਪਣਾ ਮਸ਼ਹੂਰੀ ਕਰਨ ਵਾਸਤੇ, ਇਹ ਕੋਈ ਮਸ਼ਹੂਰੀ ਨਹੀਂ, ਕਿਉਂਕਿ ਮੈਂ ਦੇਖ ਰਿਹਾ ਵੀ ਬਹੁਤ ਪੁਰਾਣਾ ਮਕਾਨ ਬਣਿਆ ਹੋਇਆ ਹੈ, ਕਿਸੇ ਜਥੇਬੰਦੀ ਨੇ ਆ ਕੇ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲਈ, ਭਾਵੇਂ ਪਿੰਡ ਦੇ ਵਿੱਚ ਪੰਚਾਇਤ ਵੀ ਹੋਵੇ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੀ ਹੋਣ, ਪਰ ਕਿਸੇ ਨੂੰ ਇਹ ਨਹੀਂ ਦਿਖ ਰਿਹਾ ਵੀ ਕੋਈ ਸਾਡੇ ਪਿੰਡ ਦੇ ਵਿੱਚ ਲੋੜਵੰਦ ਹੈ।
ਠੀਕ
ਅਸੀਂ ਪਿੰਡ ਵਾਲੇ ਲੋੜਵੰਦ ਦੀ ਸੇਵਾ ਕਰਨ ਲਈ ਜ਼ਰੂਰ ਜ਼ਰੂਰੀ ਨਹੀਂ ਸਮਝਦੇ, ਅਸੀਂ ਬਾਹਰਲੇ ਲੋਕਾਂ ਦੀ ਸੇਵਾ ਕਰਨੀ ਵੀ ਬਹੁਤ ਜ਼ਰੂਰੀ ਸਮਝਦੇ ਹਾਂ। ਮੈਂ ਕਈ ਵਾਰ ਸਾਡੇ ਨਾਲ ਵੀ ਹੁੰਦੇ ਆ, ਸੋ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਕਿਸੇ ਦੀ ਗੱਲ ਨਹੀਂ ਸੁਣਨੀ, ਜਦੋਂ ਕੋਈ ਚੰਗਾ ਕਾਰਜ ਕਰਨਾ ਤਾਂ ਭਾਈ ਕੁਲਵੰਤ ਸਿੰਘ ਨੂੰ ਸਿੱਧਾ ਮਿਲੋ ਡਾਇਰੈਕਟ। ਇਹਦੇ ਵਿੱਚ ਕੋਈ ਬੰਦਾ ਸਾਡਾ ਬੰਦਾ ਕੋਈ ਪੈਸੇ ਨਹੀਂ ਫੜ ਰਿਹਾ, ਪੈਸੇ ਦੀ ਵੀ ਲੋੜ ਹੈ, ਮੈਂ ਕਹਿ ਰਿਹਾ ਪੈਸੇ ਦੀ ਲੋੜ ਹੈ, ਕਿਉਂਕਿ ਜਿਹੜੀ ਮਿਸਤਰੀ ਦੀ ਲੇਬਰ ਲੱਗ ਦੇਣੀ ਹੈ, ਦਿਹਾੜੀਆਂ ਲੱਗਣੀਆਂ ਨੇ, ਹੋਰ ਵੀ ਕਾਰਜ ਨੇ, ਬਿਜਲੀ ਦੇ ਸਮਾਨ ਆਉਣੇ ਨੇ, ਪੈਸੇ ਤੋਂ ਬਿਨਾਂ ਇਹ ਵੀ ਨਹੀਂ ਚੱਲਣਾ ਹੈਗਾ, ਕੱਲਾ ਬਹੁਤ ਕੁਛ ਲੋੜ ਹੈ। ਸੋ ਮੈਂ ਵੀਡੀਓ ਰਾਹੀਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਜ਼ਰੂਰ ਭਾਈ ਕੁਲਵੰਤ ਸਿੰਘ ਦਾ ਨੰਬਰ ਤੁਹਾਨੂੰ ਨਾਲ ਅਸੀਂ ਐਡ ਕਰਾਂਗੇ, ਦਵਾਂਗੇ ਸਕਰੀਨ ਦੇ ਥੱਲੇ, ਉਹ ਜ਼ਰੂਰ ਤੁਸੀਂ ਆਵੇ।
ਬੁਲਾਇਓ।
ਮੈਂ ਕੁਲਵੰਤ ਸਿੰਘ ਜੀ ਮੇਰੇ ਨਾਲ ਨੇ। ਕੁਲਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਤੁਹਾਡੇ ਵਾਸਤੇ, ਪਰਿਵਾਰ ਵਾਸਤੇ, ਕਿਵੇਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਅੱਜ ਦਾ?
ਹਾਂ, ਮਹਾਰਾਜ ਦੀ ਕਿਰਪਾ ਬਸ ਕੋਈ ਸ਼ਬਦ ਹੀ ਨਹੀਂ ਹੈਗਾ ਜੀ ਮੇਰੇ ਕੋਲ ਕਹਿਣ ਨੂੰ ਵੀ ਇੰਨੀ ਮਹਾਰਾਜ ਦੀ ਕਿਰਪਾ ਦੇ ਨਾਲ ਧੰਨਵਾਦ ਕਰਦਾ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਦੇ ਪ੍ਰਧਾਨ ਸਰਦਾਰ ਕਸ ਕਸ਼ਮੀਰ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਵੀਡੀਓ ਬਣਾ ਕੇ ਵਾਇਰਲ ਕੀਤੀ, ਅਤੇ ਬਾਕੀ ਹੋਰ ਜਥੇਬੰਦੀਆਂ ਦਾ ਵੀ ਬਹੁਤ ਧੰਨਵਾਦ ਕਰਦਾ।
ਵੀ ਤੁਹਾਨੂੰ ਤਾਂ ਨਹੀਂ ਲੱਗਦਾ ਕਿ ਡਰ ਵੀ ਵੀ ਮੇਰੀ ਵੀਡੀਓ ਵਾਇਰਲ ਕਰਤੀ, ਮੇਰੀ ਬੇਇੱਜ਼ਤੀ ਹੋਊ ਜਾਂ ਨਹੀਂ?
ਨਹੀਂ ਬਾਬਾ ਜੀ, ਬੇ ਬੇਇੱਜ਼ਤੀ ਵਾਲੀ ਤਾਂ ਆਪਾਂ ਮੰਨੀਏ ਵੀ ਜੇ ਆਪਾਂ ਨੂੰ ਕੋਈ ਦੇ ਕੇ ਜਾਂਦਾ, ਅੱਜ ਕਈ ਸਾਲ ਹੋ ਗਏ।
ਮੈਂ ਇਹੀ ਇਹੀ ਪੁੱਛਣਾ ਚਾਹੁੰਦਾ ਵੀ ਕਈ ਕਈ
ਸਤਨਾਮ ਉਹਨਾਂ ਦੇ ਬੋਲਦੇ ਅਖੰਡ ਕੀਰਤਨ, ਅਖੰਡ ਕੀਰਤਨ।
ਵੀ ਕਈ ਲੋਕ ਇਹੋ ਜਿਹੇ ਹੁੰਦੇ ਨੇ, ਕਹਿੰਦੇ ਵੀ ਵੀ ਇਹਦਾ ਨਾਮ ਵਧੀਆ ਚੱਲਦਾ, ਵੀ ਬੇਇੱਜ਼ਤੀ ਹੁੰਦੀ ਹੈ। ਬੇਇੱਜ਼ਤੀ ਵਾਲਾ ਕੋਈ ਤਾਂ ਨਹੀਂ, ਤੁਹਾਡੀ ਰਜਾਮੰਦੀ ਨਾਲ ਸਾਰਾ ਕਾਜ ਕਰ ਰਹੇ ਆ, ਤੁਹਾਨੂੰ ਲੋੜ ਸੀ, ਪਰਿਵਾਰ ਲੋੜ ਸੀ ਕਹਿੰਦਾ।
ਨਹੀਂ ਨਹੀਂ ਬਾਬਾ ਜੀ, ਮੈਂ ਅੱਜ ਤੱਕ ਬਿਲਕੁਲ ਜੀ ਬਿਲਕੁਲ ਸਾਡੀ ਹਾਂਜੀ ਲੋੜ ਸੀਗੀ, ਲੋੜ ਸੀਗੀ ਬਿਲਕੁਲ ਬਾਬਾ ਜੀ, ਲੋੜ
ਹਾਂ ਬਈ
ਕੀ ਬੇਨਤੀ ਕਰਨਾ ਚਾਹੁੰਦਾ?
ਸੀਗੀ ਬਹੁਤ ਜ਼ਿਆਦਾ ਲੋੜ।
ਆਪਣਾ ਨੰਬਰ ਵੀ ਦੱਸ ਦਿਓ ਸਾਡੀ ਵੀਡੀਓ ਵੀਡੀਓ ਰਾਹੀਂ ਚੈਨਲ ਦੇ ਉੱਪਰ।
ਦੱਸੋ,
ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਬਾਰਾਂ ਵੀਹ ਪੰਜ ਸੌ ਤੇਰ੍ਹਾਂ।
ਤੁਸੀਂ ਕਰਾਓ ਰਗੜਾਈ, ਪਾਣੀ ਕਢਾ ਕੇ ਦੇਖਣਾ ਆਪਾਂ ਨੇ।
ਸਤਾਨਵੇਂ ਅੱਠ ਸੌ ਬਾਰਾਂ ਵੀਹ ਪੰਜ ਸੌ ਤੇਰਾਂ, ਪਿੰਡ ਮਾਜਰਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ, ਖੰਨੇ ਤੋਂ ਚਾਰ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਿੰਡ ਆ ਜੀ।
ਮੈਂ ਆ ਜਾਂਦਾ, ਆ ਜਾਂਦਾ ਬਸ ਅੱਧੇ ਘੰਟੇ ਤੱਕ, ਅੱਧੇ ਘੰਟੇ ਤੱਕ।
ਗੁਰੂ ਘਰ ਦੇ ਨਾਲ ਆਪਣਾ ਘਰ ਆ। ਆਟੋ ਦਾ ਕੰਮ ਕਰਦਾ ਜੀ ਮੈਂ, ਆਟੋ ਚਲਾਉਣਾ। ਧੰਨਵਾਦ।
ਅ, ਤੁਸੀਂ ਅੱਜ ਮਕਾਨ ਸ਼ੁਰੂ ਹੋ ਰਿਹਾ, ਜ- ਕਿੰਨਾ ਕੁ ਸਹਿਯੋਗ ਮਿਲਿਆ ਜਥੇਬੰਦੀਆਂ ਦਾ, ਕਿਹੜੀ ਕਿਹੜੀ ਜਥੇਬੰਦੀਆਂ ਨੇ?
ਬਾਬਾ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਜਿਹਦੇ ਵਿੱਚ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਅਤੇ ਧਰਮ ਪ੍ਰਚਾਰ ਟਰੱਸਟ ਅਰਜਨ ਅਰਜਨ ਦੇਵ, ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰੱਸਟ ਵੱਲੋਂ ਵੀ, ਅਤੇ ਆਪਣੇ ਅਕਾਲ ਸਾਈ ਸੇਵਾ ਲਹਿਰ ਅਤੇ ਜਥਾ ਆਪਣੇ ਅਖੰਡ ਕੀਰਤਨੀ ਜਥਾ ਮ ਬਾਬਾ ਮਨਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਉਹਦੇ ਵਿੱਚ ਵੀ ਬਹੁਤ ਵਧੀਆ।
ਗੁਰੂ ਅਰਜਨ ਦੇਵ
ਅਤੇ ਆਪਣਾ ਸਿੰਘ ਸਭਾ ਗੁਰਦੁਆਰਾ ਕਲ ਦੇ ਵੀ ਮੈਂਬਰਾਂ ਨੇ ਸਾਨੂੰ, ਪ੍ਰਬੰਧਕ ਕਮੇਟੀਆਂ ਨੇ ਵੀ ਕਿਹਾ ਵੀ ਅਸੀਂ ਜਿੰਨੇ ਵੀ ਹੈਗੇ ਆ ਹੈਲਪ ਜ਼ਰੂਰ ਕਰਾਂਗੇ।
ਪ੍ਰਬੰਧਕ
ਮੈਂ ਧੰਨਵਾਦ ਕਰਦਾ ਜੀ ਜਿਨ੍ਹਾਂ ਦਾ ਵੀ ਮੈਨੂੰ ਹਜੇ ਕੋਈ ਮ- ਨਾਮ ਨਹੀਂ ਯਾਦ ਹੈਗਾ ਜਾਂ ਉਹ ਅਕਾਲ ਪੁਰਖ ਆਪਣੇ ਆਪ ਜਾਣੀ ਜਾਣ ਨੇ ਜੀ। ਉਹਨਾਂ ਸਾਰੇ ਜਥੇਬੰਦੀਆਂ ਦਾ, ਸਾਰੇ ਸ- ਦਾਨੀ ਸੱਜਣਾਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਨੇ ਵੀ ਇਹਨਾਂ ਦੇ ਨੰਬਰ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਅਸੀਂ ਸਿਰਫ ਜਰੀਆ ਇਹਨਾਂ ਤੱਕ ਪਹੁੰਚਣ ਦਾ। ਕਸ਼ਮੀਰ ਸਿੰਘ ਖਾਲਸਾ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਦਾ ਵੀ ਧੰਨਵਾਦੀ ਹਾਂ, ਕਿਉਂਕਿ ਇੱਕ ਬੱਚ- ਗੁਰਸਿੱਖ ਪਰਿਵਾਰ ਦਾ ਅੱਜ ਮਕਾਨ ਬਣਨਾ ਸ਼ੁਰੂ ਹੋ ਰਿਹਾ। ਸੋ ਸਾਨੂੰ ਵੀ ਖੁਸ਼ੀ ਆ, ਉਸ ਪਰਮਾਤਮਾ ਦੀ ਸ਼ੁਕਰ ਕਰਦੇ ਹਾਂ ਵੀ ਅੱਗੇ ਤੋਂ ਵੀ ਇਸੇ ਤਰ੍ਹਾਂ ਸਾਡੇ ਕੋਲ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।